ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਾਂਗੇ, ਇੱਕ Rajvir Jawanda ਦੀ ਪਤਨੀ ਨੂੰ ਲੈ ਕੇ ਔਰ ਦੂਜੀ ਖਬਰ ਜਿਹੜੀ ਹੈ ਦਿਲਜੀਤ ਦੋਸਾਂਝ ਦੇ ਨਾਲ ਜੁੜੀ। ਦੋਨਾਂ ਦੇ ਉੱਤੇ ਪੰਜਾਬ ਵਾਲਿਆਂ ਨੇ ਵੱਡੇ ਦੋਸ਼ ਲਾ ਦਿੱਤੇ ਆ। ਉਹਨਾਂ ਦੀ ਹਕੀਕਤ ਕੀ ਹੈ, ਸੱਚਾਈ ਕੀ ਹੈ, ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੀ ਖਬਰ ਤੁਸੀਂ ਅੱਜ ਸੁਣਨ ਜਾ ਰਹੇ ਹੋ, Rajvir Jawanda ਦੀ ਪਤਨੀ ਤੇ ਫੇਰ ਤੋਂ ਦੋਸ਼ ਲੱਗ ਗਏ ਨੇ ਔਰ ਕੌਣ ਆ ਲਾਉਣ ਵਾਲਾ, ਇਹ ਖਬਰ ਬੜੀ ਅਹਿਮ ਹੈ ਪੰਜਾਬ ਦੇ ਲੋਕਾਂ ਪ੍ਰਤੀ, ਕਿਉਂਕਿ ਪੰਜਾਬ ਦੇ ਅੰਦਰ ਰਾਜਵੀਰ ਜਵੰਦੇ ਨੂੰ ਬੇਹੱਦ ਜ਼ਿਆਦਾ ਉਹ ਲੋਕਪ੍ਰਿਯ ਇੱਕ ਕਲਾਕਾਰ ਸੀ, ਜਿਹਨੂੰ ਬੱਚਾ ਬੱਚਾ ਪੰਜਾਬ ਦਾ ਛੋਟਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬੜਾ ਲੋਕ ਚਾਹੁੰਦੇ ਸੀ। ਉਹਨਾਂ ਦਾ ਫੇਰ ਤੋਂ ਮੁੱਦਾ ਫੇਰ ਭੜਕ ਚੁੱਕਿਆ। ਔਰ ਦੂਜੇ ਪਾਸੇ ਹੈ ਜੀ ਦਿਲਜੀਤ ਦੋਸਾਂਝ, ਜਿਨ੍ਹਾਂ ਨੇ ਪੈਰੀ ਹੱਥ ਅਮਿਤਾਭ ਬੱਚਨ ਦੇ ਲਾ ਦਿੱਤੇ ਸੀ, ਉਹਨਾਂ ਦਾ ਵੀ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ, ਕਿਉਂਕਿ ਦਿਲਜੀਤ ਦੋਸਾਂਝ ਦਰਅਸਲ ਦੇ ਵਿੱਚ ਵਿੱਚ ਨੱਬੇ ਪਰਸੈਂਟ ਲੋਕ ਇਸ ਗੱਲ ਨੂੰ ਨਹੀਂ ਜਾਣਦੇ ਕਿ ਦਿਲਜੀਤ ਦੋਸਾਂਝ ਕਿਸ ਕੰਮ ਪ੍ਰਤੀ ਗਿਆ ਸੀ ਔਰ ਪੈਰੀ ਹੱਥ ਲਾਉਣ ਦਾ ਮਕਸਦ। ਪੂਰਾ ਮਾਮਲਾ ਤੁਹਾਡੇ ਅੱਜ ਸਾਹਮਣੇ ਧਰਾਂਗੇ, ਕਿਉਂਕਿ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਕਿ ਇਹ ਗੱਲ ਤੋਂ ਅਣਜਾਣ ਨੇ ਕਿ ਦਿਲਜੀਤ ਦੋਸਾਂਝ ਦਾ ਮਕਸਦ ਕੀ ਸੀ। ਸੁਣੋਗੇ ਤਾਂ ਹੈਰਾਨ ਹੋ ਜਾਓਗੇ। ਔਰ ਦੂਜੇ ਪਾਸੇ Rajvir Jawanda ਦੀ ਪਤਨੀ ਤੇ ਦੋਸ਼ ਕਿਹਨੇ ਲਾਏ ਨੇ, ਕਿਉਂਕਿ Rajvir Jawanda ਸਾਡੇ ਵਿੱਚ ਤਾਂ ਨਹੀਂ ਹੈ, ਪਰ ਜਿਹੜੀ ਹੁਣ ਖਬਰ ਹੈ ਉਹ Rajvir Jawanda ਦੀ ਪਤਨੀ ਤੇ ਦੋਸ਼ ਲੱਗਣ ਦੀ ਔਰ ਕਿਹਨੇ ਲਾਏ ਨੇ। ਮਾਮਲਾ ਬੜਾ ਗੰਭੀਰ ਹੈ, ਕਿਉਂਕਿ ਪੰਜਾਬ ਭਰ ਦੇ ਲੋਕ ਬੜਾ ਪਿਆਰ ਕਰਦੇ ਨੇ, ਅੱਜ ਵੀ ਕਰ ਰਹੇ ਰਾਜਵੀਰ ਜਵੰਦਾ, ਚਾਹੇ ਸਾਡੇ ਵਿੱਚ ਨਹੀਂ ਹੈ, ਪਰ ਸਾਡੇ ਹੀ ਪੰਜਾਬ ਦੇ ਵਿੱਚ ਫੇਰ ਤੋਂ ਦੋਵੇਂ ਖਬਰਾਂ ਨੇ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ, ਕਿਉਂਕਿ Rajvir Jawanda ਦੀ ਜਿਹੜੀ ਪੱਟੀ ਮੇਸ ਹੈ ਜਾਂ ਦਿਲਜੀਤ ਦੋਸਾਂਝ ਦੀ ਹਲੇ ਤੱਕ ਕਿਉਂ ਹੋ ਰਹੀ ਹੈ, ਮਾਮਲਾ ਕੀ ਹੈ, ਇਹ ਪੂਰਾ ਤੁਹਾਡੇ ਨਾਲ ਅੱਜ ਸਾਂਝਾ ਕਰਦੇ ਆ। ਪਹਿਲੀ ਖਬਰ ਹੈ ਜੀ ਦਿਲਜੀਤ ਦੋਸਾਂਝ, ਉਹ ਵੀ ਸਾਡੇ ਪੰਜਾਬ ਦੇ ਇੱਕ ਨਾਮੀ ਸਿੰਗਰ ਨੇ। ਅਕਸਰ ਸਾਡੇ ਪੰਜਾਬ ਦੇ ਅੰਦਰ ਦੇਖਿਆ ਕਿ ਜਿੰਨੇ ਵੀ ਸਾਡੇ ਫਨਕਾਰ, ਜਿੰਨੇ ਵੀ ਸਾਡੇ ਕਲਾਕਾਰ ਬਹੁਤ ਉੱਚ ਕੋਟੀ ਦੇ, ਉਹਨਾਂ ਦੇ ਨਾਲ ਇਹੀ ਵਰਤਾਰਾ ਹੁੰਦਾ ਆ ਰਿਹਾ ਸੀ। ਤਾਂ ਦਿਲਜੀਤ ਦੋਸਾਂਝ ਤੇ ਆਜੋ ਵੀ ਪਹਿਲੀ ਖਬਰ ਦਿਲਜੀਤ ਦੋਸਾਂਝ ਦੀ ਕਿ ਜਿਹਨੇ ਪੂਰੇ ਪੰਜਾਬ ਭਰ ਦੇ ਨਹੀਂ ਮੁਲਕਾਂ ਤੱਕ ਇਹ ਗੱਲ ਜਾ ਚੁੱਕੀ ਹੈ ਕਿ ਭਾਈ ਅਮਿਤਾਭ ਬੱਚਨ ਦੇ ਕੇ ਬੀ ਸੀ ਦੇ ਸ਼ੋਅ ਤੇ ਦਿਲਜੀਤ ਦੋਸਾਂਝ ਨੇ ਪੈਰੀ ਹੱਥ ਲਾਏ ਨੇ। ਦਰਅਸਲ ਦੇ ਵਿੱਚ ਉਹ ਕਰੈਕਟਰ ਨੂੰ ਦੇਖ ਕੇ ਲੱਗੇ ਨੇ, ਉਹ ਕੋਈ ਨਿੱਜੀ ਤੌਰ ਤੇ ਨਹੀਂ ਲਾਏ ਸੀ। ਸਾਡੇ ਪੰਜਾਬੀਆਂ ਦਾ ਇਹ ਕਲਚਰ ਵੀ ਹੈ ਵੱਡਿਆਂ ਦੀ ਇੱਜ਼ਤ ਕਰਨਾ। ਔਰ ਦੂਜੇ ਪਾਸੇ ਅਮਿਤਾਭ ਬੱਚਨ ਤੇ ਦੋਸ਼ ਇਹ ਲੱਗਦੇ ਨੇ, ਕਹਿੰਦੇ ਜੀ ਉਹਨੇ ਉੱਨੀ ਸੌ ਚੁਰਾਸੀ ਦੇ ਅੰਦਰ ਸਿੱਖਾਂ ਦੇ ਉੱਤੇ ਬਹੁਤ ਵੱਡੀ ਟਿੱਪਣੀ ਕੀਤੀ ਸੀ, ਉਹ ਤੁਹਾਨੂੰ ਅੱਗੇ ਦੱਸਾਂਗੇ, ਜਿਹਤੋਂ ਸਾਡਾ ਪੰਜਾਬ ਵਿਰੁੱਧ ਹੋ ਗਿਆ ਸੀ ਅਮਿਤਾਭ ਬੱਚਨ ਦੇ। ਤਾਂ ਦਿਲਜੀਤ ਨੇ ਉੱਥੇ ਜਾ ਕੇ ਕਿਹਾ ਕੀ ਸੀ, ਕਿਉਂ ਗਿਆ ਸੀ? ਦਰਅਸਲ ਦੇ ਵਿੱਚ ਉਹ ਪੰਜਾਬ ਪ੍ਰਤੀ ਇੱਕ ਮੈਸੇਜ ਦੇਣਾ ਚਾਹੁੰਦਾ ਸੀ, ਵੱਡੇ ਪੱਧਰ ਤੇ ਕਿ ਇਹ ਨੈਸ਼ਨਲ ਪੱਧਰ ਤੇ ਇਹ ਗੱਲ ਜਾਵੇ। ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਨੇ ਮਾਰ ਪਾਈ ਸੀ, ਉਸ ਗੱਲ ਨੂੰ ਉਸ ਮੰਚ ਤੇ ਧਰਿਆ ਗਿਆ। ਜਿਹੜੇ ਪੈਸੇ ਖੇਡ ਦੇ ਦੌਰਾਨ ਉੱਥੇ ਜਿੱਤੇ ਗਏ ਪੰਜਾਹ ਲੱਖ ਰੁਪਈਆ, ਉਹ ਪੰਜਾਬ ਪ੍ਰਤੀ ਸਿੱਖ ਗਲੋਬਲ ਜਿਹੜੀ ਸਾਡੀ ਇੱਕ ਸੰਸਥਾ ਗੀ, ਉਹਨਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ। ਔਰ ਦਿਲਜੀਤ ਦੋਸਾਂਝ ਇਹ ਵੀ ਕਹਿੰਦੇ ਨੇ ਕਿ ਭਾਈ ਇੰਨੇ ਕੁ ਪੈਸੇ ਤਾਂ ਅਸੀਂ ਵੈਸੇ ਵੀ ਦੇ ਸਕਦੇ ਹਾਂ, ਪਰ ਅਸੀਂ ਨੈਸ਼ਨਲ ਪੱਧਰ ਤੇ ਇਹ ਮੈਸੇਜ ਦੇਣਾ ਚਾਹੁੰਦੇ ਸੀ ਕਿ ਪੂਰਾ ਪੰਜਾਬ ਆ ਜਿਹੜਾ ਉਹ ਪਾਣੀ ਦੀ ਮਾਰ ਦੇ ਵਿੱਚ ਆ ਚੁੱਕਿਆ ਸੀ, ਤਾਂ ਪੰਜਾਬ ਦੀ ਮਦਦ ਕੀਤੀ ਜਾਵੇ। ਅਕਸਰ ਉਹਨਾਂ ਨੇ ਲੋਕਾਂ ਨੂੰ ਜਾਗਰਤ ਕਰਨ ਦੀ ਉੱਥੇ ਗੱਲ ਕਹੀ ਸੀ, ਤਾਂ ਲੋਕਾਂ ਨੇ ਵਿਵਾਦ ਖੜਾ ਕਰ ਦਿੱਤਾ। ਕਹਿੰਦੇ ਜੀ ਦਿਲਜੀਤ ਨੇ ਪੈਰੀਂ ਹੱਥ ਲਾ ਦਿੱਤੇ ਨੇ ਅਮਿਤਾਭ ਬੱਚਨ ਦੇ। ਬਹੁਤ ਸਾਰੀਆਂ ਧਮਕੀਆਂ ਮਿਲੀਆਂ, ਇੱਥੋਂ ਤੱਕ ਕਿ ਪੰਨੂ ਨੇ ਅਮਰੀਕਾ ਦੇ ਵਿੱਚੋਂ ਧਮਕੀ ਦਿੱਤੀ ਦਿਲਜੀਤ ਨੂੰ ਕਿ ਅਸੀਂ ਤੇਰਾ ਸ਼ੋਅ ਨਹੀਂ ਲੱਗਣ ਦੇਵਾਂਗੇ, ਅਸੀਂ ਫਲਾਨਾ ਕਰ ਦਿਆਂਗੇ। ਬਹੁਤ ਸਾਰੀਆਂ ਧਮਕੀਆਂ। ਅਕਸਰ ਪੰਜਾਬ ਦੇ ਲੋਕ ਆਪਣੇ ਆਪਦਿਆਂ ਦੀਆਂ ਹੀ ਲੱਤਾਂ ਖਿੱਚਦੇ ਨੇ, ਇਹ ਅਕਸਰ ਤੁਸੀਂ ਵੇਖਿਆ। ਤਾਂ ਇਹ ਦਿਲਜੀਤ ਦੋਸਾਂਝ ਦਾ ਜਿਹੜਾ ਕਿ ਮੈਸੇਜ ਦੇਣ ਦਾ ਇੱਕ ਮਕਸਦ ਸੀ, ਇਸ ਨੂੰ ਕਿਸੇ ਵੀ ਵਿਵਾਦ ਦੇ ਨਾਲ ਨਾ ਜੋੜ ਕੇ ਦੇਖਿਆ ਜਾਵੇ। ਔਰ ਦੂਜੇ ਪਾਸੇ ਆ ਜਾਓ ਵੀ ਜਿਹੜੇ Rajvir Jawanda, Rajvir Jawanda ਦੀ ਫੇਰ ਤੋਂ ਇੱਕ ਖਬਰ ਹੈਡਲਾਈਨ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ, ਜਿਹਨੇ ਪੂਰੇ ਪੰਜਾਬ ਨੂੰ ਫੇਰ ਤੋਂ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਗੱਲ ਜਿਹੜੀ ਪਰਿਵਾਰ ਦੇ ਉੱਤੇ ਜਾਂਦੀ ਹੈ, ਇਹ ਬੜੀ ਆਸ਼ੰਕਾ ਦੇ ਵਿੱਚ ਪਾਉਂਦੀ ਹੈ, ਹਰ ਕਿਸੇ ਨੂੰ ਪਾਉਂਦੀ ਹੈ। ਪਰ ਮੈਂ ਇੱਥੇ ਤੁਹਾਨੂੰ ਇਹਦੀ ਸੱਚਾਈ ਦੱਸਣੀ ਚਾਹੁੰਦਾ। Rajvir Jawanda ਦੀ ਜਿਹੜੀ ਇਹ ਅਪਡੇਟ ਹੈ, ਇੱਕ ਚੈਨਲ ਦੇ ਥਰੂ ਦਿੱਤੀ ਜਾ ਰਹੀ ਹੈ, ਲਗਾਤਾਰ ਦਿੱਤੀ ਜਾ ਰਹੀ ਹੈ। ਪੰਜਾਬ ਅਪਡੇਟ ਉਸ ਚੈਨਲ ਦਾ ਨਾਮ ਹੈ, ਜਿੱਥੋਂ ਇਹ ਖਬਰਾਂ ਫੈਲ ਰਹੀਆਂ ਨੇ ਕਿ Rajvir Jawanda ਦੀ ਵਾਈਫ ਤੇ ਵੱਡੇ ਇਲਜ਼ਾਮ ਲੱਗ ਚੁੱਕੇ ਨੇ, ਉਹਨਾਂ ਦੀ ਮਾਂ ਤੇ ਲੱਗ ਚੁੱਕੇ ਨੇ। ਇਹ ਖਬਰਾਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਕਈ ਸਾਰੇ ਚੈਨਲ ਫੈਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਹ ਦਿੱਤੀ ਗਈ ਹੈ ਜੀ, ਪੰਜਾਬ ਅਪਡੇਟ ਚੈਨਲ ਦਾ ਨਾਮ ਹੈ। ਤਾਂ ਬਹੁਤ ਸਾਰੇ ਇਹੋ ਜਿਹੇ ਚੈਨਲ ਹੈ ਜਿਹੜੇ Rajvir Jawanda ਦੀ ਪਤਨੀ ਦੀ, ਉਹਨਾਂ ਦੇ ਪਰਿਵਾਰ ਦੀ ਔਰ Rajvir Jawanda ਦੀ ਹਲੇ ਵੀ ਮਿੱਟੀ ਪਲੀਤ ਔਰ ਮਿੱਟੀ ਪੱਟ ਰਹੇ ਨੇ। ਇਸ ਕਰਕੇ ਇਹਦੇ ਵਿੱਚ ਦੋਸ਼ ਸਾਡੇ ਹੀ ਪੰਜਾਬ ਦੇ ਉਹਨਾਂ ਲੋਕਾਂ ਤੇ ਲੱਗਦਾ ਜਿਹੜੇ ਲੋਕ ਗਲਤ ਖਬਰਾਂ ਫੈਲਾਉਂਦੇ ਨੇ ਔਰ ਪੰਜਾਬ ਦਾ ਜਿਹੜਾ ਸਾਡਾ ਕਲਚਰ ਇਸ ਦੇ, ਔਰ ਦੂਜੇ ਪਾਸੇ ਸਾਡੇ ਜਿਹੜੇ ਪੰਜਾਬੀ ਸਿੰਗਰ ਨੇ, ਜਿਹੜੇ ਸਾਡੇ ਸੱਭਿਆਚਾਰਕ ਨੂੰ ਕਾਇਮ ਰੱਖ ਕੇ ਗਏ ਨੇ ਔਰ ਮਾਂ ਬੋਲੀ ਨੂੰ ਬਹੁਤ ਉੱਚਾ ਕਰਕੇ ਗਏ ਨੇ, ਉਹਨਾਂ ਲੋਕਾਂ ਦੀ ਮਿੱਟੀ ਉਛਾਲਣੀ, ਉਹਨਾਂ ਲੋਕਾਂ ਦੇ ਉੱਤੇ ਤੋਹਮਤਾਂ ਲਾਉਣੀਆਂ, ਉਹਨਾਂ ਦੇ ਪਰਿਵਾਰ ਤੇ ਲਾਉਣੀਆਂ, ਕਿਤੇ ਨਾ ਕਿਤੇ ਇਹ ਬਹੁਤ ਵੱਡੀ ਗਲਤ ਗੱਲ ਆ ਜਿਹੜੀ ਕਿ ਨਹੀਂ ਕਰਨੀ ਚਾਹੀਦੀ। ਤਾਂ Rajvir Jawanda ਦੀ ਜਿਹੜੀ ਪਤਨੀ ਹੈ, ਹੁਣ ਮੈਂ ਇੱਥੇ ਇੱਕ ਜਿਹੜੀ ਗੱਲ ਕਹਿਣੀ ਚਾਹੁੰਦਾ, ਇਹਨੂੰ ਗੌਰ ਦੇ ਨਾਲ ਸੁਣਨ ਦੀ ਲੋੜ ਹੈ।
ਜਿੰਨੇ ਵੀ Rajvir Jawanda ਨੂੰ ਚਾਹਣ ਵਾਲੇ ਨੇ, ਉਹ ਇਸ ਆਵਾਜ਼ ਨੂੰ ਜ਼ਰੂਰ ਚੱਕਣ ਕਿ ਜਿਹੜੀ ਖਬਰ ਗਲਤ ਫੈਲਾਈ ਜਾ ਰਹੀ ਹੈ, ਇਹਦੇ ਨਾਲ ਇਕੱਲੇ Rajvir Jawanda ਦੇ ਪਰਿਵਾਰ ਨਹੀਂ, ਬਲਕਿ ਜਿੰਨੇ ਵੀ ਉਹਨੂੰ ਚਾਹਣ ਵਾਲੇ ਲੋਕ ਨੇ ਜਾਂ ਸਾਡੇ ਪੰਜਾਬ ਭਰ ਦੇ ਵਿੱਚ ਮਾਵਾਂ ਭੈਣਾਂ ਬਹੁਤ ਸਾਰੇ ਚਾਹੁੰਦੇ ਨੇ, ਸਭ ਨੂੰ ਠੇਸ ਪਹੁੰਚਦੀ ਹੈ। ਪਰ ਪੰਜਾਬੀ ਹੋਣ ਦੇ ਨਾਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਇਸ ਤੇ ਸਾਡੇ ਹੀ ਪੰਜਾਬ ਦੀ ਸਰਕਾਰ ਨੂੰ ਬੜੇ ਤਰੀਕੇ ਦੇ ਨਾਲ ਇਹ ਤੇ ਛਾਣਬੀਣ ਵੀ ਕਰਵਾਉਣੀ ਚਾਹੀਦੀ ਹੈ ਕਿ ਮਾਮਲਾ ਕੀ ਹੋਇਆ ਸੀ, ਔਰ ਦੂਜੇ ਪਾਸੇ ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਹਰ ਰੋਜ਼ Rajvir Jawanda ਦੀ ਮਿੱਟੀ ਪਲੀਤ ਕਰਦੇ ਨੇ, ਔਰ ਉਹਨਾਂ ਦੇ ਘਰ ਵਾਲਿਆਂ ਨੂੰ ਚਾਹੀਦਾ ਇਹ ਤੇ ਐਕਸ਼ਨ ਲੈਣਾ ਚਾਹੀਦਾ। ਜਿੰਨੇ ਵੀ Rajvir Jawanda ਦੇ ਦੋਸਤ ਨੇ, ਚਾਹੇ ਉਹ ਕਿੱਡੇ ਵੀ ਕਲਾਕਾਰ ਨੇ, ਕੋਈ ਵੀ ਹੈ, ਸਾਰਿਆਂ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂਕਿ Rajvir Jawanda ਦੀ ਮੌਤ ਦਾ ਮਖੌਲ ਬਣਾ ਕੇ ਰੱਖ ਦਿੱਤਾ ਇਹਨਾਂ ਪੱਤਰਕਾਰਾਂ ਨੇ ਜਾਂ ਝੂਠੀਆਂ ਖਬਰਾਂ ਲਾਉਣ ਵਾਲਿਆਂ ਨੇ। ਇਸ ਕਰਕੇ Rajvir Jawanda ਦੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਖਬਰ ਹੈ, ਉਹ ਬਿਲਕੁਲ ਝੂਠ ਹੈ। ਨਿਰਪੱਖ ਹੋ ਚੁੱਕਿਆ ਕਿ ਮੌਤ ਢੱਠਿਆਂ ਦੇ ਵਿੱਚ ਵੱਜ ਕੇ, ਯਾਨੀ ਪਸ਼ੂਆਂ ਦੇ ਨਾਲ ਹੋ ਗਈ ਹੈ। ਉਸ ਗੱਲ ਨੂੰ ਬਾਰ-ਬਾਰ ਉਛਾਲਿਆ ਜਾ ਰਿਹਾ ਉਹਦੀ ਪਤਨੀ ਦੇ ਉੱਤੇ। ਇਸ ਕਰਕੇ ਉਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਗੱਲ ਦੀ ਮੰਗ ਉਹਦੇ ਸਾਥੀ ਕਲਾਕਾਰ ਵੀ ਕਰ ਸਕਦੇ ਨੇ, ਔਰ ਦੂਜੇ ਪਾਸੇ ਜਿਹੜੇ ਕੋਈ ਉਹਦੇ ਫੈਨ ਨੇ, ਫੈਨ ਦੇ ਰੂਪ ਦੇ ਵਿੱਚ ਵੀ ਆ ਕੇ ਇਸ ਗੱਲ ਨੂੰ, ਮੁੱਦੇ ਨੂੰ ਚੱਕ ਸਕਦੇ ਨੇ। ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ। ਮੇਰਾ ਵੀਰ, ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।
Rajvir Jawanda ਜਿਹੜੇ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਚਲੇ ਗਏ ਹੈਗੇ, ਆਪਣੇ ਪਰਿਵਾਰ ਦਾ ਇਕਲੌਤਾ ਸਹਾਰਾ ਸੀਗੇ। ਲੋਕ ਹਜੇ ਵੀ ਜਿਹੜੇ ਹੈ ਉਹ ਉਹਨਾਂ ਨੂੰ ਨਹੀਂ ਛੱਡਣ ਡਏ ਹੈਗੇ, ਨਾ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਛੱਡਣ ਡਏ ਹੈਗੇ ਹੈ। ਉਹ ਇਸ ਟਾਈਮ ਬਹੁਤ ਵੱਡੀ ਮੁਸੀਬਤ ਦੇ ਨਾਲ ਜੂਝ ਰਹੇ ਹੈ, ਕਿਉਂਕਿ ਪਿੱਛੇ ਕੋਈ ਸਹਾਰਾ ਨਹੀਂ ਬਚਿਆ। ਪਹਿਲੇ ਉਹਨਾਂ ਦੇ ਪਿਤਾ ਦੀ ਵਫਾਤ ਹੋ ਗਈ, ਉਸ ਤੋਂ ਬਾਅਦ Rajvir Jawanda ਜਿਹੜੇ ਆ ਉਹ ਅਚਾਨਕ ਇਸ ਦੁਨੀਆ ਫਾਨੀ ਨੂੰ ਅਲਵਿਦਾ ਕਹਿ ਗਏ। ਲੇਕਿਨ ਕੁਛ ਲੋਕ ਹਜੇ ਵੀ ਉਹਨਾਂ ਦੀ ਪਤਨੀ ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਉੱਤੇ ਦੋਸ਼ ਲਾ ਰਹੇ ਹੈਗੇ ਆ। ਉਹ ਅੱਗੇ ਹੀ ਜਿੱਡੀ ਵੱਡੀ ਮੁਸੀਬਤ ਚੋਂ ਗੁਜ਼ਰ ਰਹੇ ਆ, ਹੁਣ ਲੋਕਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਦੇ ਦੋਸ਼ ਨਹੀਂ ਲਾਉਣੇ ਚਾਹੀਦੇ। ਜਿਸ ਤਰ੍ਹਾਂ ਕਿ ਦੱਸਿਆ ਗਿਆ ਹੈ ਵੀਡੀਓ ਦੇ ਵਿੱਚ ਵੀ ਕਿ ਜਿਹੜਾ ਚੈਨਲ ਹੈ ਪੰਜਾਬ ਅਪਡੇਟ, ਜਿੱਥੋਂ ਇਹ ਖਬਰਾਂ ਜਿਹੜੀਆਂ ਵਾ ਉਹ ਫੈਲਾਈਆਂ ਜਾ ਰਹੀਆਂ, ਇਸ ਤਰ੍ਹਾਂ ਦੇ ਉਹਨਾਂ ਦੇ ਉੱਤੇ ਦੋਸ਼ ਲਾਏ ਜਾ ਰਹੇ ਹੈਗੇ ਆ। ਹੁਣ ਤੇ ਜਿਹੜੇ ਜਿੰਨੇ ਇਹ ਸਿਰਫ ਉਹਨਾਂ ਦੇ ਪਰਿਵਾਰ ਨੂੰ ਇਹਨਾਂ ਖਬਰਾਂ ਦੇ ਨਾਲ ਤਕਲੀਫ ਨਹੀਂ ਪਹੁੰਚਦੀ, ਬਲਕਿ ਜਿਹੜੇ ਉਹਨਾਂ ਦੇ ਸੁਣਨੇ ਵਾਲੇ, ਚਾਹਣ ਵਾਲੇ ਹੈਗੇ ਆ, ਉਹਨਾਂ ਸਾਰਿਆਂ ਦੀ ਦਿਲ ਆਜ਼ਾਰੀ ਹੁੰਦੀ, ਉਹਨਾਂ ਦੇ ਦਿਲ ਟੁੱਟਦੇ ਹੈਗੇ ਆ। ਹੁਣ ਤੇ ਕੋਈ ਵੀ ਐਸੀ ਗੱਲ ਜਿਹੜੀ ਕਿ ਮਨਫੀ ਹੈ ਜਾਂ ਨੈਗੇਟਿਵ ਹੈਗੀ ਹੈ, ਜਿਹਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਦੁੱਖ ਤਕਲੀਫ ਪਹੁੰਚਦੀ ਹੈ, ਉਹ ਨਹੀਂ ਫੈਲਾਉਣੀ ਚਾਹੀਦੀ ਹੈਗੀ, ਬਲਕਿ ਉਹਨਾਂ ਦੇ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ ਰੱਬ ਅੱਗੇ ਕਿ Rajvir Jawanda ਨੂੰ ਵੀ ਜਿਹੜਾ ਵਾ ਉਹ ਰੱਬ ਜਿਹੜਾ ਵਾ ਉਹ ਚੰਗੀ ਥਾਂ 'ਤੇ ਰੱਖੇ ਔਰ ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਹੈ ਉਹਨਾਂ ਦੇ ਉੱਤੇ ਵੀ ਆਪਣਾ ਕਰਮ ਕਰੇ, ਆਪਣੀ ਰਹਿਮਤ ਕਰੇ, ਉਹਨਾਂ ਦੀਆਂ ਪਰੇਸ਼ਾਨੀਆਂ ਮੁਸ਼ਕਲਾਂ ਆਸਾਨ ਕਰੇ, ਉਹਨਾਂ ਨੂੰ ਸਬਰ। ਦੂਜੇ ਪਾਸੇ ਦਿਲਜੀਤ ਦੋਸਾਂਝ ਦੇ ਉੱਤੇ ਦੋਸ਼ ਲਾਇਆ ਜਾ ਰਿਹਾ ਹੈ ਕਿ ਅਮਿਤਾਭ ਬੱਚਨ ਦੇ ਸ਼ੋਅ 'ਚ ਜਾ ਕੇ ਉਹਨੇ ਪੈਰ ਕਿਉਂ ਛੂਏ। ਸਿੱਖੀ ਇਜ਼ਮ ਦੇ ਵਿੱਚ ਜਿਹੜੀ ਪਰੰਪਰਾ ਹੈਗੀ ਹੈ ਵੱਡਿਆਂ ਨੂੰ ਇਹਤਰਾਮ ਦੇਣਾ, ਇੱਜ਼ਤ ਦੇਣਾ, ਉਸ ਦੇ ਹਿਸਾਬ ਦੇ ਨਾਲ ਜਿਹੜੇ ਆ ਉਹ ਪੈਰ ਛੂਏ ਗਏ ਸੀਗੇ ਔਰ ਉਸ ਸ਼ੋਅ 'ਚ ਜਾਣ ਦਾ ਮਕਸਦ ਸਿਰਫ ਔਰ ਸਿਰਫ ਹੜ੍ਹ 'ਚ ਫਸੇ ਲੋਕਾਂ ਵਾਸਤੇ ਇਮਦਾਦ ਕਰਨਾ ਸੀਗਾ। ਜਿਹੜਾ ਉੱਥੋਂ ਪੈਸਾ ਆਇਆ, ਜਿਸ ਤਰ੍ਹਾਂ ਕਿ ਦਿਲਜੀਤ ਦੋਸਾਂਝ ਨੇ ਕਿਹਾ ਕਿ ਇੰਨਾ ਪੈਸਾ ਮੈਂ ਆਪਣੇ ਕੋਲੋਂ ਵੀ ਦੇ ਸਕਦਾ ਹਾਂ, ਲੇਕਿਨ ਇਸ ਨੈਸ਼ਨਲ ਟੀ ਵੀ ਦੇ ਉੱਤੇ ਆ ਕੇ ਇਹ ਕੰਮ ਇਸ ਲਈ ਕੀਤਾ ਗਿਆ ਕਿ ਜਿਹੜੇ ਬਾਕੀ ਦੇਖਣ ਵਾਲੇ ਹੈਗੇ ਆ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇ ਔਰ ਉਹ ਵੀ ਹੜ੍ਹ 'ਚ ਫਸੇ ਲੋਕਾਂ ਵਾਸਤੇ ਕੁਛ ਨਾ ਕੁਛ ਜ਼ਰੂਰ ਕਰਨ ਇਸ ਮੁਸੀਬਤ ਦੀ ਘੜੀ ਦੇ ਵਿੱਚ। ਬਾਕੀ ਵੀਰੋ, ਤੁਹਾਨੂੰ ਵੀਡੀਓ ਕੈਸੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।